ਜਿਹੜਾ ਬਲੈਕਆਊਟ ਜਿਹੜਾ ਬਲੈਕਆਊਟ ਹੁੰਦਾ ਹੈ ਬਲੈਕਆਊਟ ਦਾ ਸਿੰਪਲ ਪਰਪਸ ਇਹ ਹੁੰਦਾ ਹੈ ਕਿ ਇੱਕ ਆਸਾ ਅਸੀਂ ਸ਼ਹਿਰ ਦਾ ਜਿਵੇਂ ਅਸੀਂ ਅੱਜ ਸ਼ਹਿਰ ਦੇ ਵਿੱਚ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਬਲੈਕਆਊਟ ਕਰਨ ਜਾ ਰਹੇ ਹਾਂ 8 ਤੋਂ ਲੈ ਕੇ 8:30 ਵਜੇ ਰਾਤ ਨੂੰ ਹੋਵੇਗਾ ਔਰ ਉਹਦੇ ਵਿੱਚ ਅਸੀਂ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਨੂੰ ਬੇਨਤੀ ਕਰਦੇ ਹਾਂ ਇੱਕ ਤਾਂ ਪੀਐਸਪੀਸੀਐਲ ਨੂੰ ਬੇਨਤੀ ਕਰਦੇ ਹਾਂ ਤੁਸੀਂ ਲਾਈਟਾਂ ਬੰਦ ਕਰ ਦਿਓ ਔਰ ਸ਼ਹਿਰ ਵਾਸੀਆਂ ਨੂੰ ਵੌਲੰਟਰੀ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ ਕੋਈ ਵੀ ਘਰ ਦੀ ਲਾਈਟਾਂ ਨਾ ਜਗਾਓ ਪਰਦੇ ਜੇ ਜਗਾਣੀ ਪੈਂਦੀ ਹੈ ਤੁਸੀਂ ਆਪਣੇ ਪਰਦੇ ਕਰ ਦਿਓ ਮੋਬਾਈਲ ਦੀ ਟੋਰਚਾਂ ਗੱਡੀਆਂ ਦੀ ਲਾਈਟਾਂ ਹੋਰ ਜਿੱਥੇ ਵੀ ਤੁਹਾਨੂੰ ਲੱਗੇ ਵੀ ਰੋਸ਼ਨੀ ਜਿੱਥੇ ਵੀ ਹੋ ਸਕਦੀ ਹੈ ਸੜਕਾਂ ਦੀ ਲਾਈਟਾਂ ਉਹ ਅਸੀਂ ਬੰਦ ਕਰਦੇ ਹਾਂ ਔਰ ਸਿਟੀਜ਼ਨ ਤੋਂ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਪਣੀਆਂ ਲਾਈਟਾਂ ਜਿਹੜੀਆਂ ਹੈਗੀਆਂ ਘੱਟ ਤੋਂ ਘੱਟ ਵਰਤੋ ਸਿਰਫ ਅਮਰਜੈਂਸੀ ਲਾਈਟਾਂ ਵਰਤੋ ਤਾਂ ਕਿ ਇੱਕ ਕੰਪਲੀਟ ਬਲੈਕਆਊਟ ਜਿਹੜਾ ਹੈਗਾ ਉਹ ਇੱਕ ਐਕਸਰਸਾਈਜ਼ ਹੀ ਹੈ ਵੀ ਜਸਤ ਔਰ ਅਸੀਂ ਵੀ ਇੱਕ ਲਿਮਿਟਿਡ ਏਰੀਆ ਦੇ ਵਿੱਚ ਬਲੈਕਆਊਟ ਨੂੰ ਕਰ ਰਹੇ ਹਾਂ ਪੂਰੇ ਸ਼ਹਿਰ ਦੇ ਵਿੱਚ ਨਹੀਂ ਕਰ ਰਹੇ ਓਨਲੀ 14 ਤੋਂ 16 ਪਿੰਡ ਆਊਟ ਆਫ 9941 ਪਿੰਡ ਹੈ ਲੁਧਿਆਣੇ ਦੇ ਵਿੱਚ ਔਰ ਕਈ 95 ਵਾਰਡ ਹੈ ਸ਼ਹਿਰ ਦੇ ਵਿੱਚ ਅਸੀਂ ਸਿਰਫ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਇਹ ਸੇਵਾ ਕਰ ਰਹੇ ਹਾਂ ਸ੍ਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਲੈਕਆਊਟ ਹੋਣਾ ਉਸ ਤੋਂ ਨਾ ਉਸ ਸੜਕਾਂ ਤੇ ਵੀ ਆਣਾ ਲਾਈਕ ਲੋਕਡਾਊਨ ਟਾਈਪ ਦਾ ਇਹ ਤਾਂ ਇੱਕ ਪੈਨਿਕ ਰੇਟ ਹੈ ਕੀ ਇਹ ਸੱਚ ਹੈ ਨਹੀਂ ਬਿਲਕੁਲ ਇਹ ਇਹ ਸੱਚ ਨਹੀਂ ਹੈਗਾ ਲੋਕ ਜਿਹੜਾ ਬਲੈਕਆਊਟ ਹੁੰਦਾ ਹੈ ਤੁਸੀਂ ਬਿਲਕੁਲ ਸੜਕਾਂ ਤੇ ਆ ਸਕਦੇ ਹੋ ਲੇਕਿਨ ਸਾਡੀ ਰਿਕੁਐਸਟ ਇਹ ਹੁੰਦੀ ਹੈ ਵੀ ਜੇ ਤੁਸੀਂ ਸੜਕ ਤੇ ਹੋ ਤੇ ਤੁਸੀਂ ਆਪਣੀ ਗੱਡੀ ਨੂੰ ਡਿਊਰਿੰਗ ਬਲੈਕਆਊਟ ਤੁਸੀਂ ਆਪਣੀ ਗੱਡੀ ਨੂੰ ਬੰਦ ਕਰਕੇ ਸਾਈਡ ਤੇ ਲਗਾ ਲਓ ਯਾ ਉਹਦੀ ਲਾਈਟ ਬੰਦ ਕਰ ਦਿਓ ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮਤਲਬ ਹੈ ਉਹ ਪੂਰਾ ਹੋ ਸਕੇ ਜਿਹੜਾ 14 ਵਿੱਚ ਸਪੈਸੀਫਿਕ ਪਿੰਡ ਦਾ ਸਹੀ ਉਹ ਤੇ ਲੇਕਰੋ ਕਿ ਸ਼ਹਿਰ ਦੇ ਵਿੱਚ ਤਾਂ ਨਹੀਂ ਹੋਗਾ ਸਿਰਫ ਉਹ 14 ਪਿੰਡਾਂ ਦੇ ਵਿੱਚ ਹੀ ਰਹੇਗਾ ਹਾਂਜੀ ਅਸੀਂ ਕਿਉਂਕਿ ਸ਼ਹਿਰ ਨੂੰ ਅਸੀਂ ਹਲਦੀ ਗੱਡੀ ਪੂਰੇ ਸ਼ਹਿਰ ਦੇ ਵਿੱਚ ਇਸ ਕਰਕੇ ਨਹੀਂ ਕੀਤਾ ਇਥੇ ਹਸਪਤਾਲ ਨੇ ਵਾਈਟਲ ਇੰਸਟੋਲ ਮਤਲਬ ਇਥੇ ਬਹੁਤ ਜ਼ਿਆਦਾ ਚੀਜ਼ਾਂ ਨੇ ਔਰ ਅਮਰਜੈਂਸੀ ਵਾਲੀ ਚੀਜ਼ਾਂ ਵੀ ਨੇ ਇਸ ਕਰਕੇ ਪੂਰੇ ਸ਼ਹਿਰ ਦੇ ਵਿੱਚ ਨਹੀਂ ਅਸੀਂ ਇੱਕ ਹਿੱਸੇ ਦੇ ਵਿੱਚ ਕਰ ਰਹੇ ਹਾਂ ਉਹ ਡੀਪੀਆਰਓ ਸਾਹਿਬ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ ਸਰ ਲੋਕ ਵੀ ਜਿਹੜੇ ਪਹਿਲੇ ਹੈਗੇ ਜੋ ਸਰਕਾਰ ਨੇ ਆਜਾ ਸਕਦੇ ਹਿੰਦੇ ਕਿੰਨੇ ਵਾਸਤੇ ਜਿਹੜਾ 8 ਤੋਂ 8:30 ਦਾ ਟਾਈਮ ਮੈਂ ਰਿਪੀਟ ਕਰ ਦਿੰਦਾ ਬਿਲਕੁਲ ਆ ਜਾ ਸਕਦੇ ਆ ਇਹਦੇ ਵਿੱਚ ਕੋਈ ਮਨਾਹੀ ਨਹੀਂ ਹੈ ਕੋਈ ਲੋਕਡਾਊਨ ਨਹੀਂ ਹੈ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਓਨਲੀ ਥਿੰਗ ਇਜ਼ ਅਸੀਂ ਸਿਟੀਜ਼ਨਸ ਨੂੰ ਵੌਲੰਟੇਰੀਲੀ ਅਪੀਲ ਕਰਦੇ ਆਂ ਵੀ ਤੁਸੀਂ ਜਿਹੜੀ ਐਕਸਰਸਾਈਜ਼ ਹੈ ਉਹਦੇ ਵਿੱਚ ਆਪਣਾ ਹਿੱਸਾ ਯੋਗਦਾਨ ਪਾਓ ਸਟੇ ਇਨਸਾਈਡ ਜੇ ਤੁਸੀਂ ਰਹਿ ਸਕਦੇ ਆਂ ਜੇ ਅਮਰਜੈਂਸੀ ਨਹੀਂ ਹੈ ਤਾਂ ਤੁਸੀਂ